ਬੀਬੀ ਗੁਲਾਬ ਕੌਰ ਨੂੰ ਉਹਨਾਂ ਦੇ 100ਵੇਂ ਸ਼ਹੀਦੀ ਦਿਵਸ ਦੇ ਉੱਤੇ ਸ਼ਰਧਾਂਜਲੀਆਂ ਦੇਣ ਲਈ ਆਏ ਭੈਣੋ, ਬੱਚਿਓ ਤੇ ਕਿਸਾਨ ਭਰਾਵੋ, ਅੱਜ ਇਹ ਪਿੰਡ ਬਖਸ਼ੀ ਵਾਲਾ, ਜਿਹੜਾ ਬੀਬੀ ਗੁਲਾਬ ਕੌਰ ਦੀ ਜਨਮ ਭੂਮੀ ਹੈ, ਤੁਸੀਂ ਉਸ ਪਿੰਡ ਦੇ ਵਿੱਚ ਇਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਆਏ ਹੋ। ਭਾਵੇਂ ਇਹ ਪ੍ਰੋਗਰਾਮ ਕੱਲੀਆਂ ਬੀਬੀਆਂ ਦਾ ਰੱਖਿਆ ਸੀ ਕਿ ਪੰਜਾਬ ਦੇ ਨਾਲ ਦੇ ਜ਼ਿਲ੍ਹਿਆਂ ਚੋਂ ਕੱਲੀਆਂ ਬੀਬੀਆਂ ਦਾ ਇਕੱਠ ਕਰਨਾ ਹੈ ਤੇ ਬੀਬੀਆਂ ਹੀ ਮੰਚ ਨੂੰ ਸੰਬੋਧਿਤ ਹੋਣਗੀਆਂ, ਫਿਰ ਵੀ ਚਲੋ ਭਰਾ ਇੱਥੇ ਆਏ ਨੇ, ਆਉਣਾ ਚਾਹੀਦਾ ਸੀ। ਉਸ ਤਿਆਰੀ ਨੂੰ ਵਾਸਤੇ ਜਿੰਨਾ ਸਾਨੂੰ ਸਮਾਂ ਚਾਹੀਦਾ ਸੀ, ਉਹ ਸਮਾਂ ਭਾਵੇਂ ਅਸੀਂ ਜਟਾ ਨਹੀਂ ਸਕੇ। ਜਿੰਨੀ ਗੱਲ ਅਸੀਂ ਪਿੰਡਾਂ 'ਚ ਲੈ ਕੇ ਜਾਣੀ ਸੀ, ਅਸੀਂ ਗੱਲ ਲਿਜਾ ਨਹੀਂ ਸਕੇ, ਕਿਉਂਕਿ ਕੰਮ ਦੇ ਕਸ ਬਹੁਤ ਜ਼ਿਆਦਾ ਰਹੇ ਨੇ ਤੁਹਾਨੂੰ। ਜਿੱਥੋਂ ਤੱਕ ਬੀਬੀ ਗੁਲਾਬ ਕੌਰ ਦਾ ਸੰਬੰਧ ਹੈ, ਇਹ ਇੱਕ ਅਨਪੜ੍ਹ ਕੁੜੀ ਸੀ। ਆਮ ਘਰਾਂ ਦੇ ਵਿੱਚ ਗੱਲ ਚੱਲਦੀ ਹੈ, ਜਦੋਂ ਅਸੀਂ ਆਮ ਭੈਣਾਂ 'ਚ ਬਹਿੰਦੇ ਹਾਂ, ਕੁੜੀਆਂ 'ਚ ਬਹਿੰਦੇ ਹਾਂ ਕਿ ਬਾਬਾ ਜੀ, ਅਸੀਂ ਤਾਂ ਅਨਪੜ੍ਹ ਹਾਂ, ਇਹ ਤਾਂ ਪੜ੍ਹੀਆਂ ਲਿਖੀਆਂ ਕੁੜੀਆਂ ਦਾ ਕੰਮ ਹੁੰਦਾ ਸਟੇਜਾਂ ਤੋਂ ਬੋਲਣਾ, ਬਗਾਵਤਾਂ ਕਰਨਾ, ਬਾਗੀਆਂ ਦੇ ਨਾਲ ਲੜਨਾ, ਸਾਨੂੰ ਤਾਂ ਪੜ੍ਹਨਾ ਨਹੀਂ ਆਉਂਦਾ। ਮੈਂ ਆਮ ਕਹਿਣਾ ਹੁੰਨਾ, ਭਰਾਵੋ, ਆਹ ਜਿਹੜਾ ਸਿਰ ਹੈ ਸਿਰ, ਇਹ ਕੁਦਰਤ ਦਾ ਦਿੱਤਾ ਹੋਇਆ ਹੈ। ਜਿਹੜੀ ਪੜ੍ਹਾਈ ਹੈ, ਇਹਦੀ ਡਿਵੈਲਪਮੈਂਟ ਵਾਸਤੇ ਸਹਾਈ ਹੁੰਦੀ ਹੈ। ਤੁਹਾਡੇ ਵਿੱਚ ਬਹੁਤ ਸਾਰੀਆਂ ਬੀਬੀਆਂ ਇਹੋ ਜਿਹੀਆਂ ਬੈਠੀਆਂ ਹੋਣਗੀਆਂ ਜਿਹੜੀਆਂ ਕਦੇ ਸਕੂਲ ਦੇ ਅੱਗੇ ਦੀ ਨਹੀਂ ਲੰਘੀਆਂ, ਜਿਨ੍ਹਾਂ ਨੂੰ ਸਕੂਲ ਦੇ ਦਰਵਾਜ਼ੇ ਕਦੇ ਛੂਹਣ ਦਾ ਮੌਕਾ ਨਹੀਂ ਮਿਲਿਆ, ਪਰ ਉਹ ਸਮਾਜ ਦੀਆਂ ਸਾਰੀਆਂ ਗੱਲਾਂ ਨੂੰ ਸਮਝਣ ਦੇ ਤੇ ਕਰਨ ਦੇ ਸਮਰੱਥ ਨੇ। ਜਦੋਂ ਉਹਨਾਂ ਦੇ ਗੱਲ ਸਮਝ 'ਚ ਆਉਂਦੀ ਹੈ, ਉਹ ਸਾਡੀ ਲੁੱਟ, ਸਾਡੀ ਗਰੀਬੀ ਦਾ ਕਾਰਨ ਕੀ ਹੈ? ਅਸੀਂ ਸਾਰਾ ਦਿਨ ਕੰਮ ਕਰਦੇ ਹਾਂ, ਸਾਡੀ ਕਮਾਈ ਜਾਂਦੀ ਕਿੱਧਰ ਹੈ? ਉਹਨਾਂ ਦੇ ਗੱਲ ਜਦੋਂ ਸਮਝ ਆਉਂਦੀ ਹੈ ਤਾਂ ਅੰਦਰ ਗੁੱਸੇ ਦੀ ਲਾਟ ਮਘਦੀ ਹੈ।
ਇਸੇ ਤਰ੍ਹਾਂ ਜਿਹੜੀ ਇਹ ਭੈਣ, ਜਿਹਨੂੰ ਅੱਜ ਅਸੀਂ ਤਿੰਨ ਦਹਾਕਿਆਂ ਤੱਕ ਹੀ ਸੀਮਤ ਰੱਖਦੇ ਹਾਂ, ਭਾਵੇਂ 100 ਵਰ੍ਹਾ ਹੋ ਗਿਆ ਇਹਨੂੰ ਸ਼ਹੀਦ ਹੋਈ ਨੂੰ, ਸਾਡੇ ਭਾਵੇਂ 30 ਸਾਲਾਂ ਦੀ ਹੈ ਇਹ, ਇਹਨੂੰ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਇਲਮ ਹੋਇਆ ਕਿ ਜਿਹੜਾ ਇਹ ਦੇਸ਼ ਹੈ, ਇਹ ਗਰੀਬ ਤਾਂ ਹੈ ਕਿ ਇਹਨੂੰ ਕੋਈ ਲੁੱਟ ਰਿਹਾ ਹੈ। ਇਹ ਲੁੱਟ ਖਤਮ ਕਿਵੇਂ ਕੀਤੀ ਜਾ ਸਕਦੀ ਹੈ? ਇਹ ਮਨੀਲਾ 'ਚ ਕਮਾਈ ਕਰਨ ਦਾ ਨਾਲ ਨਹੀਂ, ਇਹ ਅਮਰੀਕਾ ਦੇ ਵਿੱਚ ਲੇਬਰ ਕਰਨ ਨਾਲ ਨਹੀਂ, ਤੇ ਕਮਾਈ ਕਰਨਾ ਬੰਦੇ ਦਾ ਇੱਕ ਕਰਮ ਨਹੀਂ। ਉਹਦੀ ਇੱਜ਼ਤ ਬਹਾਲ ਕਿਵੇਂ ਹੁੰਦੀ ਹੈ, ਉਹਦਾ ਮਾਨ ਸਤਿਕਾਰ ਸਮਾਜ ਦੇ ਵਿੱਚ ਕਿਵੇਂ ਹੁੰਦਾ ਹੈ, ਇਹ ਗੱਲਾਂ ਬੀਬੀ ਗੁਲਾਬ ਕੌਰ ਦੇ ਗਦਰੀਆਂ ਤੋਂ ਸਮਝ ਆਈਆਂ। ਜਦੋਂ ਇਸ ਗੱਲ ਦਾ ਸਮਝ ਆ ਗਈ ਕਿ ਅਮਰੀਕਾ, ਕੈਨੇਡਾ ਤੇ ਦੂਜੇ ਉਹ ਦੇਸ਼ ਜਿਹੜੇ ਉਸ ਵੇਲੇ ਵਿਕਸਿਤ ਸੀ ਤੇ ਅੱਜ ਵੀ ਵਿਕਸਿਤ ਨੇ, ਉੱਥੇ ਜਿਹੜੇ ਕੰਮ ਕਰਦੇ ਬੰਦੇ ਸੀ, ਭਾਵੇਂ ਇੱਥੋਂ ਮਜ਼ਦੂਰੀਆਂ ਕਰਕੇ ਕਰਨ ਵਾਸਤੇ ਗਏ ਸੀ, ਇੱਥੋਂ ਪੜ੍ਹਨ ਵਾਸਤੇ ਗਏ ਸੀ, ਪਰ ਬਹੁਤ ਸਾਰੇ ਇਹੋ ਜਿਹੇ ਬੰਦੇ ਸੀ ਜਿਹੜੇ ਉੱਥੇ ਬਹੁਤ ਸੌਖੇ ਸੀ, ਸੈੱਟ ਸੀ। ਜਵਾਲਾ ਸਿੰਘ ਬਾਰੇ ਸੁਣਿਆ ਹੋਣਾ ਤੁਸੀਂ, ਆਲੂਆਂ ਦਾ ਬਾਦਸ਼ਾਹ ਗਿਣਿਆ ਜਾਂਦਾ ਸੀ ਉਹਨੂੰ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ ਬਹੁਤ ਸੈੱਟ ਸੀ ਉਹ। ਜਦੋਂ ਉਹ ਸਾਰੇ ਸੈੱਟ ਬੰਦੇ ਆਪਦੀ ਇਹ ਕਾਰੋਬਾਰ ਨੂੰ ਲੱਤ ਮਾਰ ਕੇ, ਡਾਲਰਾਂ ਨੂੰ ਲੱਤ ਮਾਰ ਕੇ ਹਿੰਦੁਸਤਾਨ ਵਾਪਸ ਆ ਕੇ ਪਰਤਣ ਦਾ ਫੈਸਲਾ ਕਰਦੇ ਨੇ, ਅੰਗਰੇਜ਼ੀ ਹਕੂਮਤ ਦੇ ਖਿਲਾਫ ਹਥਿਆਰ ਚੱਕ ਕੇ ਇੱਥੋਂ ਬਾਹਰ ਕੱਢਣ ਦਾ ਫੈਸਲਾ ਜਦੋਂ ਕਰਦੇ ਨੇ, ਉਦੋਂ ਡਾਲਰਾਂ ਦਾ ਪਿਆਰ ਉਹਨਾਂ ਨੂੰ ਨਹੀਂ ਆਇਆ। ਉਦੋਂ ਉਹਨਾਂ ਵਾਸਤੇ ਰੁਜ਼ਗਾਰ ਦਾ ਮਸਲਾ ਤੇ ਰੋਟੀ ਦਾ ਮਸਲਾ ਨਹੀਂ ਸੀ, ਉਹਨਾਂ ਵਾਸਤੇ ਵਕਾਰ ਦਾ ਮਸਲਾ ਸੀ ਕਿ ਇੱਥੇ ਭਾਰਤੀਆਂ ਨੂੰ ਕੁੱਤਿਆਂ ਦੇ ਬਰਾਬਰ ਸਮਝਿਆ ਜਾਂਦਾ ਹੈ, ਇੱਥੇ ਭਾਰਤੀਆਂ ਦਾ ਨਿਰਾਦਰ ਹੁੰਦਾ ਹੈ। ਤੇ ਫਿਰ ਇਹ ਲੋਕ ਕੌਣ ਨੇ ਜਿਹੜੇ ਸਾਨੂੰ ਕੁੱਤਿਆਂ ਬਰਾਬਰ ਵੀ ਨਹੀਂ ਸਮਝਦੇ? ਇਹਦਾ ਕਾਰਨ ਕੀ ਹੈ? ਕਿ ਅਸੀਂ ਗੁਲਾਮ ਹਾਂ। ਇਹ ਗੁਲਾਮੀ ਦਾ ਜੂਲਾ ਜਿੰਨਾ ਚਿਰ ਕੱਢਿਆ ਨਹੀਂ ਜਾਂਦਾ, ਓਨਾ ਚਿਰ ਸਮਾਜ ਦੇ ਵਿੱਚ, ਮੁਲਕ ਦੀ, ਐਸ ਜਨਤਾ ਦੀ, ਸਾਡੀਆਂ ਭੈਣਾਂ ਦੀ, ਕਿਰਤੀਆਂ ਦੀ ਬਰਾਬਰਤਾ ਦਾ ਸਵਾਲ ਪੈਦਾ ਨਹੀਂ ਹੁੰਦਾ, ਜਿੰਨਾ ਚਿਰ ਇਹ ਨਿਜ਼ਾਮ ਨੂੰ ਇੱਥੋਂ ਖਤਮ ਨਹੀਂ ਕੀਤਾ ਜਾਂਦਾ।
ਤਾਂ ਜਿਹੜਾ ਖਤਮ ਕਰਨ ਦਾ ਰਸਤਾ ਤੇ ਬੀੜਾ ਚੁੱਕਿਆ ਵਿਦੇਸ਼ਾਂ 'ਚ ਬੈਠੇ ਗਦਰੀਆਂ ਨੇ, ਬਹੁਤ ਔਖਾ ਰਾਹ ਚੁਣਿਆ। ਔਖਾ ਰਾਹ ਚੁਣਨ ਨੂੰ ਗੁਲਾਬ ਕੌਰ ਨੂੰ ਪਤਾ ਸੀ ਕਿ ਇੱਕ ਅੰਗਰੇਜ਼ੀ ਸਥਾਪਿਤ ਹਕੂਮਤ ਦੇ ਖਿਲਾਫ ਹਥਿਆਰਬੰਦ ਬਗਾਵਤ ਕਰਨ ਦੇ ਵਿੱਚ ਜ਼ਿੰਦਗੀ ਕਿੱਥੇ ਜਾਊਗੀ। ਮੌਤ ਹੋ ਸਕਦੀ ਹੈ, ਫਾਂਸੀ ਹੋ ਸਕਦੀ ਹੈ, ਸਜ਼ਾਵਾਂ ਹੋ ਸਕਦੀਆਂ ਨੇ, ਪਤੀ ਤੋਂ ਵੱਖ ਹੋ ਸਕਦਾ ਹੈ, ਸਮਾਜ ਵਿੱਚ ਜਲੀਲ ਹੋ ਸਕਦੇ ਹਾਂ। ਇਹਨਾਂ ਗੱਲਾਂ ਦਾ ਬੀਬੀ ਗੁਲਾਬ ਕੌਰ ਨੂੰ ਚੰਗੀ ਤਰ੍ਹਾਂ ਪਤਾ ਸੀ, ਪਰ ਪਰਵਾਹ ਇਹਦੀ ਨਹੀਂ ਕੀਤੀ, ਘਰ ਵਾਲੇ ਦੀ ਪਰਵਾਹ ਨਹੀਂ ਕੀਤੀ, ਇਲਾਕੇ ਦੀ ਪਰਵਾਹ ਨਹੀਂ ਕੀਤੀ, ਮਗਰਲੇ ਪਿਛੋਕੜ ਦੀ ਪਰਵਾਹ ਨਹੀਂ ਕੀਤੀ ਤੇ ਜ਼ਿੰਦਗੀ ਨੂੰ ਸਿਰੇ ਲਾਉਣ ਦੀ ਖਾਤਰ ਆਖਰੀ ਪਲ ਤੱਕ ਸੰਘਰਸ਼ਾਂ ਦਾ ਸਾਥ ਨਹੀਂ ਛੱਡਿਆ। ਬੀਬੀ ਗੁਲਾਬ ਕੌਰ ਸਾਡੇ ਤੋਂ ਜਿਸਮਾਨੀ ਤੌਰ ਤੇ ਭਾਵੇਂ ਤੁਰ ਗਈ, ਪਰ ਉਹਦੀਆਂ ਲਹਿਰਾਂ ਤੇ ਉਹਦੀਆਂ ਯਾਦਾਂ ਸੰਘਰਸ਼ੀ ਲੋਕਾਂ ਦਾ ਰਸਤਾ ਦਰਸਾਉਂਦੀਆਂ ਰਹਿਣਗੀਆਂ। ਉਹ ਰਾਹ ਦੱਸਣਗੀਆਂ ਕਿ ਇਸ ਰਸਤੇ ਜਾਣਾ ਹੈ। ਖਾਸ ਕਰਕੇ ਉਹ ਬੀਬੀ ਸੀ ਤੇ ਸਾਡੀਆਂ ਬੀਬੀਆਂ ਭੈਣਾਂ ਨੂੰ ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਸਾਰਾ ਸਾਲ ਕੰਮ ਕਰਦੀਆਂ, ਸਾਡੇ ਪਰਿਵਾਰ, ਸਾਡੇ ਘਰ ਵਾਲੇ, ਸਾਡੇ ਭਰਾ, ਸਾਡੇ ਬੱਚੇ ਸਾਡੇ ਖੇਤਾਂ 'ਚ ਕੰਮ ਕਰਦੇ ਨੇ, ਫਸਲਾਂ ਹੁੰਦੀਆਂ ਨੇ, ਕਮਾਈਆਂ ਹੁੰਦੀਆਂ ਨੇ, ਪਰ ਪਤਾ ਨਹੀਂ ਲੱਗਦਾ ਸਾਡੀ ਕਮਾਈ ਕਿੱਧਰ ਗਈ। ਫਿਰ ਇਹ ਭੈਣਾਂ ਜੇ ਇਸ ਬਿਮਾਰੀ ਨੂੰ ਬੁੱਝ ਸਕਦੀਆਂ ਨੇ ਕਿ ਇਹ ਬਿਮਾਰੀ ਕੀ ਹੈ, ਤਾਂ ਇਹਦਾ ਇਲਾਜ ਤਾਂ ਬੀਬੀ ਗੁਲਾਬ ਕੌਰ ਨੂੰ ਪੁੱਛੋ, ਨਾ ਕਿ ਪੁੱਛਾ ਦੇਣ ਵਾਲੇ ਬਾਬੇ ਨੂੰ। ਆਹ ਕੁੜੀ ਨੂੰ ਪੁੱਛੋ ਕਿ ਸਾਡਾ ਉਤਲਾ ਪੱਟ ਕਿਉਂ ਨਹੀਂ ਆਉਂਦਾ। ਇਹਨੂੰ ਪੁੱਛੋ ਕਿ ਸਾਡੇ ਸਕੂਲਾਂ 'ਚ ਫ੍ਰੀ ਵਿੱਦਿਆ ਮਿਲਦੀ ਸੀ, ਕੌਣ ਲੈ ਗਿਆ? ਇਹਨੂੰ ਪੁੱਛੋ ਕਿ ਜਿਹੜੇ ਰਜਿੰਦਰਾ ਹਸਪਤਾਲ ਦੇ ਵਿੱਚ 50 ਪੈਸਿਆਂ ਦੀ ਪਰਚੀ ਨਾਲ ਮਰੀਜ਼ ਠੀਕ ਹੋ ਕੇ ਆ ਜਾਂਦਾ ਸੀ, ਅੱਜ ਉਹ ਕਿੱਧਰ ਚਲਾ ਗਿਆ? ਇਹਨੂੰ ਪੁੱਛਣ ਦੀ ਲੋੜ ਹੈ ਕਿ ਜਿਹੜੀ ਬਿਜਲੀ ਦੇਣ ਵਾਸਤੇ ਬਿਜਲੀ ਦੇ ਮੁਲਾਜ਼ਮ ਘਰਾਂ 'ਚ ਆ ਕੇ ਅਪੀਲ ਕਰਦੇ ਸੀ ਕਿ ਮੋਟਰ ਲਾ ਲੈ, 5000 ਰੁਪਈਆ ਤੈਨੂੰ ਕੋਠਾ ਤੇ ਮੋਟਰ ਲਾਉਣ ਵਾਸਤੇ ਬਿਜਲੀ ਬੋਰਡ ਫ੍ਰੀ ਦੇਊਗਾ, ਤੇ ਮੋਟਰਾਂ ਘਰ ਘਰ ਆ ਕੇ ਲਵਾਉਂਦੇ ਸੀ ਤੇ ਟਾਵਾਂ ਟੱਲਾ ਮੋਟਰ ਲਾਉਂਦਾ ਸੀ, ਡਰਦੇ ਸੀ ਕਿ ਬਿਜਲੀ ਨਾਲ ਬੰਦੇ ਮਰ ਜਾਂਦੇ ਆ। ਅੱਜ ਉਹ ਬਿਜਲੀ ਮੰਗੇ ਤੋਂ ਵੀ ਨਹੀਂ ਮਿਲਦੀ। ਕੀ ਹੋ ਗਿਆ?
ਇਹ ਗੱਲਾਂ ਕਿਉਂ ਹੋ ਰਹੀਆਂ ਨੇ? ਜਿਹੜਾ ਯੂਰੀਏ ਖਾਦ ਦੀਆਂ ਥੈਲੀਆਂ ਲੈ ਕੇ ਗ੍ਰਾਮ ਸੇਵਕ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਾ ਕੇ ਫ੍ਰੀ ਫੜਾ ਦਿੰਦਾ ਸੀ ਵੀ ਆਹ ਲੈ ਜਾਓ, ਇਹਨੂੰ ਪਾ ਕੇ ਖੇਤੀ ਕਰਕੇ ਦੇਖਿਓ। ਅੱਜ ਉਹ ਯੂਰੀਆ ਤੇ ਡੀਏਪੀ ਲੈਣ ਵਾਸਤੇ ਸਾਡੀਆਂ ਲਾਈਨਾਂ ਲੱਗੀਆਂ ਪਈਆਂ ਨੇ ਤੇ ਉਹ ਫ੍ਰੀ ਦੇਣ ਵਾਲੇ ਅੱਜ ਪੈਸਿਆਂ ਦੇ ਨਾਲ ਲੈਣ ਤੇ ਵੀ ਸਾਡੀਆਂ ਲੀਲੜੀਆਂ ਕਢਵਾ ਰਹੇ ਨੇ। ਇਹ ਕੀ ਹੋ ਗਿਆ? ਜੇ ਇਹ ਗੱਲ ਨੂੰ ਤੁਸੀਂ ਬੁੱਝ ਲੈਂਦੇ ਹੋ ਤਾਂ ਜਿਹੜੀਆਂ ਖਾਸ ਕਰਕੇ ਸਾਡੀਆਂ ਭੈਣਾਂ ਨੇ, ਤਾਂ ਘੱਟੋ ਘੱਟ ਬਾਬਿਆਂ ਤੇ ਭਰੋਸਾ ਨਹੀਂ ਕਰਨਾ। ਤੇ ਆਹ ਜਿਹੜਾ ਗਦਰੀਆਂ ਦਾ ਰਾਹ ਸੀ, ਭਾਵੇਂ ਗਦਰ ਲਹਿਰ ਉਹਨਾਂ ਨੇ ਸਮਾਪਤ ਕਰਤੀ, ਪਰ ਲਾਈਨ ਸਮਾਪਤ ਨਹੀਂ ਹੋਈ। ਇਸੇ ਲਾਈਨ ਦਾ ਭਗਤ ਸਿੰਘ ਹੋਰਾਂ ਨੇ ਬੀੜਾ ਚੱਕਿਆ ਤੇ ਉਦੋਂ ਅੰਗਰੇਜ਼ਾਂ ਦੇ ਖਿਲਾਫ ਉਹਨਾਂ ਦੀ ਵੀ ਬਗਾਵਤ ਚੱਲੀ। ਉਧਰੋਂ ਗਾਂਧੀ ਹੋਰਾਂ ਨੇ ਵੀ ਅੰਗਰੇਜ਼ਾਂ ਨੂੰ ਕੱਢਣ ਦਾ ਆਪਦਾ ਅੰਦੋਲਨ ਜਾਰੀ ਰੱਖਿਆ, ਪਰ ਦੋਨਾਂ ਦੇ ਰਾਹਾਂ ਦੇ ਵਿੱਚ ਫਰਕ ਸੀ। ਉਹ ਫਰਕ ਉਦੋਂ ਵੀ ਸੀ, ਗਦਰੀ ਲਹਿਰ ਵੇਲੇ ਵੀ ਸੀ ਤੇ ਅੱਜ ਵੀ ਖੜਾ ਹੈ। ਅੱਜ ਵੀ ਇੱਕ ਸਵਾਲ ਹੈ ਕਿ ਇੱਕ ਪਾਰਟੀ ਦਾ ਰਾਜ ਬਦਲਣ ਤੋਂ ਬਾਅਦ ਦੂਜੀ ਪਾਰਟੀ ਦੇ ਆਉਣ ਨਾਲ ਕੀ ਸਾਡੀਆਂ ਸਮੱਸਿਆਵਾਂ ਦਾ ਹੱਲ ਹੋ ਜਾਊਗਾ? ਤਾਂ ਸਾਡਾ ਜਵਾਬ ਹੈ ਨਹੀਂ। ਤੇ ਇਹੋ ਸਵਾਲ ਭਗਤ ਸਿੰਘ ਦਾ ਗਾਂਧੀ ਹੋਰਾਂ ਨੂੰ ਸੀ, ਜਿਨਾਹ ਹੋਰਾਂ ਨੂੰ ਸੀ ਕਿ ਤੁਸੀਂ ਅੰਗਰੇਜ਼ਾਂ ਨੂੰ ਇੱਥੋਂ ਕੱਢਣ ਜਾ ਰਹੇ ਹੋ, ਸਾਡਾ ਵੀ ਫੈਸਲਾ ਵੀ ਅੰਗਰੇਜ਼ ਜਾਣੇ ਚਾਹੀਦੇ ਨੇ। ਪਰ ਸਾਡਾ ਇਹ ਵੱਡਾ ਸਵਾਲ ਹੈ ਕਿ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿਹੜਾ ਰਾਜ ਹੋਊਗਾ, ਉਹ ਕਿਸ ਕਿਸਮ ਦਾ ਹੋਊਗਾ? ਉੱਥੇ ਬਰਾਬਰ ਦੇ ਲੋਕ ਹੋਣਗੇ, ਜ਼ਮੀਨਾਂ ਦੀ ਵੰਡ ਬਰਾਬਰ ਹੋਊ, ਪੈਸੇ ਦੀ ਕਾਣੀ ਵੰਡ ਤਾਂ ਨਹੀਂ ਹੁੰਦੀ, ਅਮੀਰ ਗਰੀਬ ਦਾ ਪਾੜਾ ਤਾਂ ਨਹੀਂ ਹੁੰਦਾ, ਕੋਈ ਬੇਰੁਜ਼ਗਾਰ ਤਾਂ ਨਹੀਂ ਹੋਊਗਾ, ਕੋਈ ਖੁਦਕੁਸ਼ੀਆਂ ਤਾਂ ਨਹੀਂ ਕਰੂਗਾ, ਕਿਸੇ ਸਿਰ ਕਰਜ਼ਾ ਤਾਂ ਨਹੀਂ ਹੋਊਗਾ, ਵਿੱਦਿਆ ਫ੍ਰੀ ਮਿਲੂਗੀ, ਇਲਾਜ ਫ੍ਰੀ ਮਿਲੂਗਾ, ਕਿਸੇ ਦਾ ਬੁਢਾਪਾ ਤਾਂ ਨਹੀਂ ਰੁਲੂਗਾ, ਕਿਸੇ ਦਾ ਬਚਪਨ ਤਾਂ ਨਹੀਂ ਰੁਲੂਗਾ। ਕੀ ਇਸ ਤਰ੍ਹਾਂ ਦੀ ਜ਼ਿੰਦਗੀ ਹੋਊਗੀ? ਉਹਦੇ ਵਾਸਤੇ ਕਿਹਾ ਜਿਹਾ ਪ੍ਰਬੰਧ ਹੋਊਗਾ? ਇਸ ਗੱਲ ਦਾ ਗਾਂਧੀ ਹੋਰਾਂ ਕੋਲੇ ਕੋਈ ਜਵਾਬ ਨਹੀਂ ਸੀ।
ਹੁਣ ਸਾਥੀਓ, ਫੇਰ ਵੀ ਭਗਤ ਸਿੰਘ ਨੇ ਕਿਹਾ ਕਿ ਲੋਕੋ, ਤੁਹਾਡੇ ਨਾਲ ਠੱਗੀ ਹੋਣ ਜਾ ਰਹੀ ਹੈ, ਅੰਗਰੇਜ਼ਾਂ ਨੇ ਚਲੇ ਜਾਣਾ ਹੈ, ਕਿਉਂਕਿ ਹਥਿਆਰਬੰਦ ਬਗਾਵਤਾਂ ਨੇ ਜਨਤਾ ਦੇ ਵਿੱਚ ਰੋਹ ਖੜਾ ਕੀਤਾ ਹੋਇਆ ਹੈ। ਪਬਲਿਕ ਮੂਵਮੈਂਟ ਜ਼ੋਰਾਂ ਤੇ ਹੈ, ਜਗ੍ਹਾ ਜਗ੍ਹਾ ਤੇ ਮੁਜ਼ਾਹਰੇ ਹੋ ਰਹੇ ਨੇ, ਗੋਲੀਆਂ ਨਾਲ ਮਾਰੇ ਤੋਂ ਵੀ ਗਲੀਆਂ ਦੇ ਵਿੱਚ ਲੋਕ ਨਿਕਲ ਰਹੇ ਨੇ। ਅੰਗਰੇਜ਼ਾਂ ਦਾ ਰਾਹ ਦੇਸ਼ ਛੱਡਣ ਤੋਂ ਬਗੈਰ ਕੋਈ ਚਾਰਾ ਨਹੀਂ, ਪਰ ਇੱਥੇ ਠੱਗੀ ਹੋਣੀ ਹੈ। ਅੰਗਰੇਜ਼ ਚਲੇ ਜਾਣਗੇ, ਉਹਦੀ ਜਗ੍ਹਾ ਤੇ ਜਿਹੜੇ ਆਉਣਗੇ, ਉਹਨਾਂ ਦੇ ਟੁੱਕੜ ਬੋਚ, ਉਹਨਾਂ ਦੇ ਪਾਲਤੂ ਆਉਣਗੇ। ਤੇ ਉਹੀ ਹੋਇਆ, ਸੱਤਾ ਤਬਦੀਲੀ ਹੋ ਗਈ, ਆਜ਼ਾਦੀ ਦਾ ਨਾਂ ਦਿੱਤਾ ਤੇ ਸਾਡੇ ਲੋਕਾਂ ਦੀ ਤਕਦੀਰ ਜਿਹੜੀ ਗੱਲ ਨੇ ਬਦਲਣੀ ਸੀ, ਉਹ ਸੈਂਕੜੇ ਵਰ੍ਹੇ ਦਬ ਕੇ ਪਿੱਛੇ ਰਹਿ ਗਈ। ਉਦੋਂ ਸੱਤਾ ਬਦਲੀ, ਲੋਕਾਂ ਦੀਆਂ ਆਸਾਂ ਪੂਰੀਆਂ ਨਹੀਂ ਹੋਈਆਂ। 5 ਸਾਲਾਂ ਬਾਅਦ ਫਿਰ ਸੱਤਾ ਬਦਲ ਦਿੰਦੇ ਹੋ, ਲੋਕਾਂ ਦੀਆਂ ਆਸਾਂ ਫਿਰ ਪੂਰੀਆਂ ਨਹੀਂ ਹੁੰਦੀਆਂ। ਪਹਿਲਾਂ ਅਕਾਲੀ, ਫਿਰ ਕਾਂਗਰਸੀ, ਫਿਰ ਅਕਾਲੀ, ਫਿਰ ਕਾਂਗਰਸੀ, ਹੁਣ ਆਪ ਵਾਲੇ ਲਿਆਂਦੇ, ਤੁਹਾਡੀਆਂ ਆਸਾਂ ਅਜੇ ਵੀ ਪੂਰੀਆਂ ਨਹੀਂ। ਕਾਰਨ ਇਹ ਕਿ ਇਹ ਲੋਕ ਜਿਹਨੂੰ ਵਿਕਾਸ ਕਹਿੰਦੇ ਨੇ, ਉਹ ਤੁਹਾਡਾ ਵਿਕਾਸ ਨਹੀਂ ਹੋਇਆ। ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਕਿ ਜਿਹੜੇ ਸਾਡੇ ਅਧਿਕਾਰ ਨੇ, ਸਾਡੇ ਅਧਿਕਾਰ ਕੀ ਨੇ। ਸਾਡਾ ਹੱਕ ਹੈ ਕੰਮ ਕਰਨਾ, ਸਾਡੇ ਕੰਮ ਕੀਤੇ ਦੀ ਉਜਰਤ ਦੇਣਾ ਸਰਕਾਰ ਦਾ ਕੰਮ ਹੈ। ਸਾਡਾ ਖੇਤਾਂ ਦੇ ਵਿੱਚ ਕੰਮ ਕਰਨਾ ਸਾਡਾ ਕੰਮ ਹੈ, ਮੌਕੇ ਤੇ ਫਸਲਾਂ ਬੀਜਣਾ ਸਾਡਾ ਕੰਮ ਹੈ, ਮੌਕੇ ਤੇ ਵੱਢਣਾ ਸਾਡਾ ਕੰਮ ਹੈ। ਪਰ ਜੇ ਇਹਦੇ ਵਿੱਚ ਵਿਚਾਲੇ ਕੋਈ ਨੁਕਸਾਨ ਹੋ ਜਾਂਦਾ ਹੈ, ਤਾਂ ਸਾਡਾ ਨਹੀਂ ਹੋਣਾ ਚਾਹੀਦਾ, ਇਹ ਸਰਕਾਰ ਦਾ ਹੋਣਾ ਚਾਹੀਦਾ ਹੈ। ਆ ਜਿਹੜੀਆਂ ਨੀਤੀਆਂ ਨੇ, ਸਾਡਾ ਬੱਚਾ ਪੈਦਾ ਹੋ ਗਿਆ, ਪਾਲਣ ਪੋਸ਼ਣ ਅਸੀਂ ਨੇ ਕਰਤਾ, ਵਿੱਦਿਆ ਦੇਣਾ ਸਰਕਾਰ ਦਾ ਕੰਮ ਹੈ, ਰੁਜ਼ਗਾਰ ਦੇਣਾ ਸਰਕਾਰ ਦਾ ਕੰਮ ਹੈ। ਅਸੀਂ 60 ਸਾਲ ਤੱਕ ਖੇਤੀ ਕੀਤੀ, ਅਸੀਂ 60 ਸਾਲ ਤੱਕ ਮਜ਼ਦੂਰੀ ਕੀਤੀ, ਉਦੋਂ ਪਿੱਛੋਂ ਬੁਢਾਪਾ ਹੋ ਗਿਆ। ਬੁੱਢੇ ਹੋ ਜਾਣ ਤੋਂ ਬਾਅਦ 10,000 ਤੋਂ ਲੈ ਕੇ 15,000 ਤੱਕ ਮਹੀਨਾ ਪੈਨਸ਼ਨ ਬਣਨਾ ਸਰਕਾਰ ਦਾ ਕੰਮ ਹੈ, ਤਾਂ ਕਿ ਅਸੀਂ ਬੁੱਢੇ ਬਾਰੇ ਰੁਲ ਨਾ ਜਾਈਏ। ਸਾਡੇ ਬੱਚੇ ਪੜ੍ਹ ਜਾਂਦੇ ਨੇ, ਜੇ ਰੁਜ਼ਗਾਰ ਨਹੀਂ ਮਿਲਦਾ ਤਾਂ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਣਾ ਸਰਕਾਰ ਦਾ ਕੰਮ ਹੈ। ਸਾਡੇ ਕਿਸਾਨਾਂ ਮਜ਼ਦੂਰਾਂ ਕੋਲੇ ਖੇਤੀ ਕਰਨ ਜੋਗੀਆਂ ਜ਼ਮੀਨਾਂ ਨਹੀਂ, ਉਹਨਾਂ ਨੂੰ ਜ਼ਮੀਨਾਂ ਦੇਣਾ ਸਰਕਾਰ ਦਾ ਕੰਮ ਹੈ।
ਇਹ ਸੁਪਨਾ ਸੀ ਬੀਬੀ ਗੁਲਾਬ ਕੌਰ ਦਾ। ਸੁਪਨਾ ਸੀ। ਬੀਬੀ ਗੁਲਾਬ ਕੌਰ ਨੇ ਇਹ ਨਹੀਂ ਸੀ ਕਿਹਾ ਕਿ ਇੱਥੇ ਵੱਡੀਆਂ ਵੱਡੀਆਂ ਸੜਕਾਂ ਕੱਢ ਦਿਓ, ਚੌੜੇ ਚੌੜੇ ਰੋਡ ਕੱਢ ਦਿਓ, ਵੱਡੇ ਵੱਡੇ ਸ਼ਾਪਿੰਗ ਮਾਲ ਖੋਲ੍ਹ ਦਿਓ, ਇੱਥੇ ਵੱਡੇ ਵੱਡੇ ਪ੍ਰੋਜੈਕਟ ਲਿਆ ਕੇ, ਵੱਡੀਆਂ ਵੱਡੀਆਂ ਕੰਪਨੀਆਂ ਲਿਆ ਕੇ ਵਿਦੇਸ਼ੀ ਸ਼ਾਹੂਕਾਰਾਂ ਨੂੰ ਲੁੱਟ ਦੇ ਕੇਂਦਰ ਖੋਲ੍ਹ ਕੇ ਉਹਨਾਂ ਦੀਆਂ ਦੁਕਾਨਾਂ ਬਣਾ ਦਿਓ। ਬੀਬੀ ਗੁਲਾਬ ਕੌਰ ਨੇ ਨਹੀਂ ਸੀ ਕਿਹਾ ਕਿ ਵਿੱਦਿਆ ਇੱਕ ਫ੍ਰੀ ਦੇਣ ਵਾਲੀ ਚੀਜ਼ ਹੈ, ਤੁਸੀਂ ਫ੍ਰੀ ਦੇਣ ਵਾਲੇ ਅਦਾਰਿਆਂ ਨੂੰ ਖਤਮ ਕਰਕੇ ਵਿੱਦਿਆ ਦੀਆਂ ਦੁਕਾਨਾਂ ਬਣਾ ਦਿਓ। ਜਿਹਦੇ ਕੋਲੇ ਪੈਸਾ ਹੈ, ਉਹ ਵਿੱਦਿਆ ਖਰੀਦ ਲੇ, ਜਿਹਦੇ ਕੋਲੇ ਪੈਸਾ ਨਹੀਂ, ਉਹ ਸਕੂਲ ਦੇ ਮੂਹਰ ਦੀ ਵੀ ਨਹੀਂ ਲੰਘ ਸਕਦਾ। ਆਹ ਹਾਲਤਾਂ ਜਿਹੜੀਆਂ ਹੁਣ ਬਣੀਆਂ ਨੇ, ਇਹ ਬੀਬੀ ਗੁਲਾਬ ਕੌਰ ਇਹ ਚਾਹੁੰਦੀ ਸੀ ਕਿ ਕਿਰਤੀ ਲੋਕ ਇਹ ਧਰਤੀ ਦੇ ਮਾਲਕ ਨੇ ਤੇ ਕਿਰਤੀ ਲੋਕਾਂ ਦੀ ਇਹ ਧਰਤੀ ਹੈ ਤੇ ਇਹ ਧਰਤੀ ਕਿਰਤੀ ਲੋਕਾਂ ਦੀ ਰਹਿਣੀ ਚਾਹੀਦੀ ਹੈ। ਇਹ ਤਾਂ ਰਹੂਗੀ ਜੇ ਕਿਰਤੀ ਲੋਕ ਸਿਰ ਚੁੱਕ ਕੇ ਹਕੂਮਤਾਂ ਨੂੰ ਟੱਕਰ ਦੇਣਗੇ। ਇਹਦੀ ਖਾਤਰ ਬੀਬੀ ਗੁਲਾਬ ਕੌਰ ਸ਼ਹੀਦ ਹੋਈ ਹੈ ਤੇ ਅਜੇ ਉਹਦਾ ਕੰਮ ਬਾਕੀ ਹੈ, ਇਹ ਅਸੀਂ ਨੇ ਕਰਨਾ। ਅਗਲੀ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ, ਉਹ ਬਹੁਤ ਮਹੱਤਵਪੂਰਨ ਹੈ, ਕਿਉਂਕਿ ਤੁਸੀਂ ਜਦੋਂ 3 ਵੱਜਣ ਵਾਲੇ ਹੁੰਦੇ ਆ, ਉਦੋਂ ਤੁਹਾਨੂੰ ਘਰ ਨੂੰ ਭੱਜਣ ਦੀ ਹੁੰਦੀ ਹੈ। ਮੈਂ ਇਸ ਕਰਕੇ ਆਪਦੇ ਭਾਸ਼ਣ ਨੂੰ ਛੋਟਾ ਕਰਦਾ, ਮੇਰੀ ਲਾਸਟ ਦੇ ਵਿੱਚ ਗੱਲ ਸੁਣ ਕੇ ਜਾਇਓ। ਭਰਾਵੋ, ਇਹ ਮੰਨ ਲਈ ਗੱਲ ਕਿ ਤੁਸੀਂ ਬਹੁਤ ਕਸ਼ਟ ਦੇ ਵਿੱਚੋਂ ਦੀ ਨਿਕਲ ਰਹੇ ਹੋ। ਅੱਜ ਪ੍ਰੋਗਰਾਮ ਕੀਤਾ, ਇਹਤੋਂ ਪਹਿਲਾਂ 2 ਮਹੀਨੇ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਤੁਸੀਂ ਜੁਟੇ ਹੋਏ ਹੋ। ਅੱਜ 23 ਤਰੀਕ ਅਸੀਂ ਬੀਬੀ ਗੁਲਾਬ ਕੌਰ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ। 26 ਤਰੀਕ ਨੂੰ ਸੰਯੁਕਤ ਮੋਰਚਾ ਆਲ ਇੰਡੀਆ ਦਾ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਹੈ। ਪੰਜਾਬ ਦੀਆਂ ਮੰਗਾਂ ਵੀ ਨੇ, ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਤੇ ਵੀ। ਉੱਥੇ ਜਿਹੜੀ ਆਪਣੀ ਗਿਣਤੀ ਹੈ, ਜਥੇਬੰਦੀ ਦੀ ਗਿਣਤੀ, ਉਹ ਆਪਾਂ 10,000 ਲਿਖਾ ਕੇ ਆਏ ਹਾਂ। ਮੈਨੂੰ ਇਹ ਲੱਗਿਆ ਵੀ 10,000 ਦੀ ਗਿਣਤੀ ਥੋੜ੍ਹੀ ਲਿਖਾਈ ਹੈ, ਕਿਉਂਕਿ ਇਦੂੰ ਪਹਿਲਾਂ ਜਦੋਂ ਸਮਰਾਲੇ ਆਪਾਂ ਉਹ ਲੈਂਡ ਪੂਲਿੰਗ ਪਾਲਿਸੀ ਦੇ ਜਿੱਤ ਚੋਂ ਗਏ ਆ, ਮੈਂ ਉੱਥੇ ਗਿਣਤੀ 20,000 ਲਿਖਾਇਆ ਆ। ਮੈਂ ਸੂਬੇ ਦੀ ਮੀਟਿੰਗ 'ਚ ਕਿਹਾ ਕਿ ਭਰਾਵੋ, ਮੈਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੇ ਵਿੱਚ ਝੂਠ ਮਾਰ ਕੇ ਆਇਆ ਕਿ ਸਾਡਾ 20,000 ਬੰਦਾ ਆਊਗਾ। ਕੀ 20 ਪੂਰਾ ਹੋ ਸਕਦਾ ਹੈ? ਤੁਸੀਂ ਜੁਟ ਗਏ ਕੰਮਾਂ 'ਚ। ਉੱਥੇ ਸਮਰਾਲੇ ਦੀ ਧਰਤੀ ਤੇ ਆਪਣਾ 22,000 ਬੰਦਾ ਪਹੁੰਚਿਆ।
ਹੁਣ ਚੰਡੀਗੜ੍ਹ ਵਾਸਤੇ ਮੈਂ 10,000 ਬੰਦਾ ਲੈ ਕੇ ਲਿਖਾ ਕੇ ਆਇਆ। ਮੈਨੂੰ ਚਿੰਤਾ ਲੱਗਦੀ ਹੈ ਕਿ 10,000 ਬੰਦਾ ਤੁਸੀਂ ਕਰ ਦਿਓਗੇ? ਜਿਹੜੇ ਤਿਆਰੀ ਨਾਲ ਹੱਥ ਤਾਂ ਖੜੇ ਕਰ ਰਹੇ ਹੋ, ਜਿਹੜੇ ਉਰੇ ਆਏ ਹੋ, ਤੁਹਾਨੂੰ ਜਾ ਕੇ ਬੱਸਾਂ ਕਰਨੀਆਂ ਪੈਣੀਆਂ। ਮੈਨੂੰ ਲੱਗਦਾ ਵੀ ਜੇ ਇੱਕ ਬੱਸ ਇੱਕ ਪਿੰਡ ਦੇ ਵਿੱਚੋਂ ਹੁੰਦੀ ਹੈ, ਇੱਕ ਬੱਸ ਇੱਕ ਪਿੰਡ ਚੋਂ ਹੁੰਦੀ ਹੈ, ਤਾਂ ਆਪਣਾ 10,000 ਦਾ ਕੋਟਾ ਪੂਰਾ ਹੋ ਸਕਦਾ। ਪਰ ਕਿੰਨੇ ਪਿੰਡ ਨੇ ਆਪਣੇ ਕੋਲੇ? ਆਪਣੇ ਕੋਲੇ 1600 ਪਿੰਡ ਹੈ, 1600 ਪਿੰਡ। ਹੁਣ ਮੈਂ ਗਾਂਹ ਨਹੀਂ, ਇਦੂੰ ਗਾਂਹ ਬੋਲਣਾ, ਇਦੂੰ ਗਾਂਹ ਮੈਂ ਇਹੀ ਬੋਲਣਾ ਹੈ ਕਿ 26 ਦੇ ਪ੍ਰੋਗਰਾਮ ਤੋਂ ਬਾਅਦ ਪਹਿਲੀ ਵਾਰ ਤੁਹਾਨੂੰ ਅਸੀਂ 2 ਹਫ਼ਤਿਆਂ ਦਾ ਸਮਾਂ ਕੋਸ਼ਿਸ਼ ਕਰਾਂਗੇ ਦੇਣ ਦੀ ਵੀ ਦਮ ਲੈ ਲਓ। ਦਮ ਦਾ ਮਤਲਬ ਇਹ ਵੀ ਪਿੰਡਾਂ ਦੇ ਵਿੱਚੋਂ ਫੰਡ ਇਕੱਠਾ ਕਰ ਲਓ। ਜਥੇਬੰਦੀ ਕੋਲੇ ਪੈਸਾ ਮੁੱਕਿਆ ਹੋਇਆ, ਸਾਨੂੰ ਪਤਾ ਹੈ। ਉਸ ਸਮੇਂ ਦੌਰਾਨ ਕੋਈ ਅਚਨਚੇਤ ਬਿਜਲੀ ਬਿੱਲ 2020 ਆ ਰਿਹਾ, ਜਿਹਦੇ ਬਾਰੇ ਜ਼ਿਕਰ ਕਰਕੇ ਗਈ ਹੈ ਪਹਿਲਾਂ ਬਿੰਦੂ। ਬਿਜਲੀ ਬਿੱਲ 2025 ਜਿਹੜਾ ਆ ਰਿਹਾ ਹੈ, ਆ ਜਿਹੜੀਆਂ ਮੋਟਰਾਂ ਫ੍ਰੀ ਚੱਲਦੀਆਂ ਨੇ, ਜਿਹੜੀਆਂ ਘਰਾਂ ਦੇ ਮੀਟਰਾਂ ਦੇ ਵਿੱਚ ਆਪਣੀ ਬਿਜਲੀ ਫ੍ਰੀ ਚੱਲਦੀ ਹੈ, ਇਹ ਬਿੱਲ ਕੇਂਦਰ ਸਰਕਾਰ ਨੇ 30 ਨਵੰਬਰ ਤੱਕ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਕਿ ਬਿਜਲੀ ਤੇ ਸਾਰੀਆਂ ਸਬਸਿਡੀਆਂ ਖਤਮ ਕਰਨ ਜਾ ਰਿਹਾ ਹੈ ਕੇਂਦਰ।
ਬਾਈ ਬਿਸਕੁਟ
ਸਾਨੂੰ ਜਵਾਬ ਦਿਓ ਤੁਸੀਂ ਕਿ ਕੀ ਇਹ ਸਬਸਿਡੀਆਂ ਸਾਰੀਆਂ ਕੱਟ ਕੀਤੀਆਂ ਜਾਣ। ਅਜੇ ਤੱਕ ਪੰਜਾਬ ਸਰਕਾਰ ਦਾ ਕੋਈ ਜਵਾਬ ਨਹੀਂ ਆਇਆ, ਨਾ ਆਪਣੇ ਵੱਲ ਦਾ, ਨਾ ਕੇਂਦਰ ਨੂੰ ਜਵਾਬ ਦਿੱਤਾ, ਕਿਉਂਕਿ ਬਿਜਲੀ ਜਿਹੜੀ ਬੋਰਡ ਹੈ, ਇਹ ਪੰਜਾਬ ਸਰਕਾਰ ਦੇ ਅੰਡਰ ਹੈ। ਜੇ ਉਹਨਾਂ ਦੀ ਪਾਲਿਸੀ ਜਿਹੜੀ ਉਹ ਕਰਨਾ ਚਾਹੁੰਦੇ ਨੇ, ਜੇ ਕਾਮਯਾਬ ਹੋ ਜਾਂਦੀ ਹੈ ਭਰਾਵੋ, ਘਰਾਂ ਦੀ ਬਿਜਲੀ ਵੀ ਆਪਣੀ ਗਈ ਤੇ ਖੇਤਾਂ ਦੀ ਬਿਜਲੀ ਵੀ ਆਪਣੀ ਗਈ। ਇਸ ਕਰਕੇ ਕੋਈ ਵੀ ਕਾਲ 28 ਤਰੀਕ ਦੀ ਪੰਜਾਬ ਦੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੈ ਬਿਜਲੀ ਮੁਲਾਜ਼ਮਾਂ ਨਾਲ, ਤੇ ਹੋ ਸਕਦਾ ਹੈ ਦਸੰਬਰ 8-9 ਤੱਕ ਕੋਈ ਇਹੋ ਜਿਹਾ ਪ੍ਰੋਗਰਾਮ ਦਿੱਤਾ ਜਾ ਸਕਦਾ ਹੈ।
ਉਹਦੀ ਖਾਤਰ ਤਿਆਰ ਰਹੋ। ਤੇ ਹੁਣ ਤੁਸੀਂ ਜਿਹੜਾ ਲੰਗਰ ਪਾਣੀ ਇੱਥੇ ਆਇਆ ਹੈ, ਉਹਨੂੰ ਸਮੇਟ ਕੇ ਜਾਣਾ ਹੈ। ਖਾਸ ਕਰਕੇ ਸਾਡੀਆਂ ਭੈਣਾਂ ਬੀਬੀਆਂ ਨੇ ਜਿਹੜੀਆਂ ਚੰਗੀ ਗਿਣਤੀ 'ਚ ਪਹੁੰਚੀਆਂ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇੰਨੇ ਕਸ ਦੇ ਵਿੱਚ ਤੁਸੀਂ ਮਿਹਨਤ ਕਰਕੇ ਲੋਕਾਂ ਨੂੰ ਲੈ ਕੇ ਆਏ ਹੋ। ਤੇ 26 ਵਾਸਤੇ ਵੀ ਥੋੜਾ ਜਿਹਾ ਹੁਲਾਰਾ ਮਾਰਿਓ, 10,000 ਦਾ ਹੁਲਾਰਾ, ਬਹੁਤ ਥੋੜੇ ਹੁਲਾਰੇ ਨਾਲ ਤੁਸੀਂ ਇਹ ਇਕੱਠ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਸ।
ਭਰਾ, ਬੇਨਤੀ ਆ।